ਆਏ ਨਹੀਂ ਨਹੀਂ
ਹਾਂ ਕਾਲੀ
ਹੋ ਗਈ ਆ ਪੱਠ ਚੱਲ ਆ ਦੱਸ ਦੇ ਕਿੰਨੇ ਪੈਸੇ ਦੇ।
ਕਿਹੜੀ ਦੇ?
ਆ ਦੇ ਦੇ।
ਕਿਹੜੀ ਦੇ?
ਹਾਂ ਹਾਂ। ਮੇਮਣੀ ਦੇ ਕਿੰਨੇ ਦੱਸ ਦੇ ਬਈ ਮੇਮਣੀ ਦੇ ਹਿਸਾਬ ਨਾਲ ਪੈਸੇ ਮੰਗੀ।
ਪੂਰਾ ਖੋਲ ਲਿਆ ਬੇਟੇ।
ਕਲ ਵੀ ਖੋਲ ਲਿਆ।
ਖੋਲ ਲਿਆ।
ਦਈਏ ਤੈਨੂੰ ਤੇਰੀ ਬੋਹਣੀ ਕਰਾਈਏ ਤੇਰੀ।
ਪੂਰਾ ਸੰਦੂਕ ਦਾ ਮਾਲ ਵਿਕ ਜੇ ਭਾਈ।
ਹਾਂ
ਹਾਂ ਜੀ ਜਾਓ।
ਬੋਲ ਦੇ ਬੋਲ ਦੇ ਟਾਈਮ ਕਰਾ ਜਲਦੀ ਕਰਕੇ ਬੋਲ ਦੇ ਬਾਬਾ।
ਹਾਂਜੀ, ਸਤਿ ਸ੍ਰੀ ਅਕਾਲ ਕਿਹਦੀ ਹੈ ਜੀ ਮੇਮਣੀ
12000 ਆ ਜੀ।
ਓ ਯਾਰ ਬਾਬਾ ਜਾਇਜ਼ ਮੁੱਲ ਕਰ ਯਾਰ ਆ ਜਾ
ਉਹ ਜਾਇਜ਼ ਮੈਂ ਤਾਂ
ਬਾਬਾ
ਯਾਰ
ਜਾਇਜ਼ ਕੀਤਾ ਨਾ ਨਾ ਮੈਂ ਬੋ- ਉਹ ਬੋਣੀ ਵਾਲਾ ਹੀ
ਨਜਾਇਜ਼ ਨਾ ਕਰ ਜਾਇਜ਼ ਕਰ
ਆ ਮੇਰੇ ਪੈਸੇ ਤੈਨੂੰ ਧੜਾ ਧੜ ਦੇਣੇ ਆ
ਕੰਮ ਕਰਿਆ ਮੈਂ ਓਹੋ ਦੱਸ ਮੈਂ ਕੋਈ ਗਲਤ ਗੱਲ ਨਹੀਂ ਕਰੀ
ਮੈਂ ਤਾਂ ਤੇਰੀ ਬਕਿਆਉਣ ਵਾਲਾ ਉਹ ਲੈਣ ਵਾਲਾ ਹੈ। ਬੱਕਰੀ
ਲੈ ਰਾਜੂ ਆ ਫੜ ਆ 7000 ਰੁਪਏ ਦੀ ਮੇਮਣੀ ਪਾ ਬਸ
ਉਹ ਮੈਂ ਵੀ ਗਲਤ ਨਹੀਂ ਗੱਲ ਕਰੀ ਨਹੀਂ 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 ਮੈਂ ਤਾਂ ਮੈਂ ਪਹਿਲੇ ਹੀ ਨਹੀਂ ਨਹੀਂ ਪਹਿਲੇ ਹੀ ਜਾਇਜ਼ ਨਹੀਂ ਬਿਲਕੁਲ ਉਹ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਹੀ ਗੱਲ ਆ ਸਹੀ ਗੱਲ ਆ ਉਹ ਭਾਵੇਂ ਉਹ ਭਾਵੇਂ 10 ਕਹਿ ਦੇ ਚਾਹੇ 5 ਕਹਿ ਦੇ ਕੋਈ ਗੱਲ ਨਹੀਂ।
7000 ਦੀ ਦੇ ਦੇ ਪੂਰਾ ਪੱਕਾ ਮੁੱਲ ਲਾਤਾ ਪੱਕਿਆਂ ਦੇ ਭਾਅ ਤੋਲਤਾ ਤੂੰ ਅੱਜ। ਜਰਗ ਮੇਲੇ ਦੇ ਵਿੱਚ। ਹੈ? ਹੋਰ ਕਿਵੇਂ ਹੁਣ ਖਿੜਿਆ ਹੋਇਆ ਮੈਂ ਵੀ ਆ ਫਿਰ 12 ਦੀ ਵੀ ਨਹੀਂ ਹੈਗੀ।
ਓਹੋ।
ਉਹ ਵਪਾਰੀ ਆ ਮਹਾਨ ਵਪਾਰੀ ਆ ਕੋਈ ਇੱਜ਼ਤ ਕਰੀਏ ਆਪਾਂ ਦੀ।
ਉਹ ਠੀਕ ਆ।
ਜਰਗ ਮੇਲੇ ਚ ਆਇਆ।
ਬਿਲਕੁਲ
ਮੇਲਾ ਲਵਾਇਆ ਪੂਰਾ ਵਧੀਆ ਮਾਤਾ ਨੇ।
ਠੀਕ ਹੈ
ਕਿਉਂ ਜੀ ਮਾਤਾ ਦੀ ਆਪਾਂ ਚੌਂਕੀ ਭਰਨ ਆਏ ਆ।
ਬੋਲ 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 ਕਰਾਈ ਫੜਾ ਟਾਈਮ ਬਾਬਾ।
ਉਹ ਮੈਂ ਤਾਂ ਉਹ ਰਾਜਾ ਮੈਂ ਸਹੀ ਗੱਲ ਕਰੀ ਆ ਦੇਖ ਇਹ ਚ ਕੋਈ ਐਡਾ ਫਰਕ ਨਹੀਂ
ਸਾਢੇ ਸੱਤ ਦੀ ਦਿੰਨਾ ਉਹਦੇ ਬਿਨਾ ਪੁੱਛ ਕੋਕੇ ਲਾਤੇ।
ਆ ਫੜਾ ਰਾਜੂ ਪੈਸੇ ਫੜਾ ਬਸ
ਮੈਂ ਰੱਖਿਆ ਗੱਲ ਦਾ। ਜਾਇਜ਼ ਕਰੀ ਆ ਗੱਲ ਮੈਂ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਆ ਫੜ ਯਾਰ ਨੌ।
ਤਿੰਨ
ਚੱਲ।
ਚੱਕ।
ਫੜ ਐਵੇਂ ਕਾਹਨੂੰ ਪੰਜ ਚਾਰ ਸੌ
ਤੇਰੇ
ਓਹੋ
ਟਾਈਮ ਕਰ ਚੱਲ ਬਾਬਾ ਹੋਰ ਨਾ ਕਰਾਈ ਹਮਰਾ ਜਾਂ ਮੀਂਹ ਦਾ ਫੜ ਪੱਟ
ਕਰਮੇ ਤੇਜ਼ ਨੇ ਮੈਂ ਤਾਂ ਹੌਲੀ ਹੌਲੀ ਚੜਨਾ ਦੀ ਪੀਂਘ ਦੇ ਹਲਾਰੇ ਤੇ।
ਐਂ ਤਾਂ ਹੌਲੀ ਹੌਲੀ ਚੜਨਾ ਜਿਵੇਂ ਬੁੜੇ ਚੜਦੇ ਨੇ।
ਹਾਂ ਖਿੜ ਖਿੜ ਕੇ ਚੜ ਚੜ ਵੇ ਚੰਦਾ ਕਹਿੰਦੀ ਆਵੇ ਖੁਦਾ ਦਾ ਬੰਦਾ
ਲੈ ਜਾ ਬਾਬਾ ਬਸ ਖੁਸ਼ ਹੋ ਕੇ ਪਾ ਲਾ ਬਸ
ਇੱਕ ਮਿੰਟ ਓਏ ਉਹ ਉਹ ਮੰਨਦਾ ਤੇਰੀ ਮੈਂ ਗੱਲ ਹੈ ਬਈ ਓਏ ਓਹੋ ਬੋਲ ਕੇ ਦੱਸ ਗੱਲ
ਹੈ ਚੜ ਚੜ ਵੇ ਚੰਦਾ ਕਹਿੰਦੀ ਆਵੇ ਖੁਦਾ ਦਾ ਬੰਦਾ। ਚਾੜ ਤਾਂ ਅੱਜ ਤੇਰੇ ਚੰਦਾ। ਬੋਲ ਵੇ ਰੱਬ ਦੇ ਨੰਦਾ। ਲੈ।
ਕੀ ਨਹੀਂ ਬੋਲੀ ਬਸ ਰਾਜੂ ਤੂੰ ਗਾ ਰਾਜੂ ਗਾਂ ਹੀ ਵੱਧ ਗਈ ਓਏ ਥੋੜਾ ਨੀਵਾਂ ਰਿਹਾ ਕਰ
ਹੁਣ ਤਾਂ ਮੈਨੂੰ ਸਰੂਰ ਆਉਂਦਾ ਜਾਂਦਾ ਹੈ। ਏ ਲੈ ਆ ਬਾਵੀਂ ਤੇ ਤੇਰੀ ਗੋਲ ਗਈ ਗੱਲ ਸੁਣ ਬਹੁਤ ਮੁੱਲ ਹੈ ਊਂ ਸਾਨੂੰ ਤੜਕੇ ਉਹਨੇ ਤੜਕੇ ਦੇ ਉਹ ਖੜਦਾ ਨਹੀਂ ਮੁੜ ਕੇ ਮੇਰੀ ਗੱਲ ਮੰਨ ਲਈ।
ਐਵੇਂ 5-400 ਰੁਪਏ ਭਾਈ ਲੈ ਜਾ ਲੈ ਜਾ ਬਸ ਬਸ ਲੈ ਜਾ
9000 ਪੂਰਾ ਕਰਤਾ ਆ ਚੱਕ ਗਿਣ ਲੈ।
ਕੋਈ ਨਹੀਂ।
ਬਸ ਪਾ ਲੈ।
ਚਲੋ
ਪਾ ਲੈ।
ਹੋ ਗਈ ਬਸ ਗੱਲ ਕੋਈ ਨਾ ਬਸ
ਓਏ ਇੱਕ ਮਿੰਟ
ਥੈਲੀ ਤੁਸੀਂ ਪਹਿਲੀ ਲੈ ਗਏ।
ਭਾਈ ਦੇ
ਗਲਤ ਹੋ ਜਾਂਦਾ ਉਹ ਨਹੀਂ ਮੈਂ ਤਾਂ ਇੱਕ ਮਿੰਟ ਦੇਖ ਉਹ ਇੱਕ ਮਿੰਟ ਇੱਕ ਮਿੰਟ ਤੈਨੂੰ ਉਹ ਦੱਸ ਦਲਾਲੀ ਤੇ ਨਹੀਂ ਭੱਜਦੇ।
ਮੇਰਾ ਤਾਂ ਰੁਪਿਆ ਪੱਠ ਦੀ ਦਲਾਲੀ ਚੋਂ 200 ਹੀ ਹੈ ਮੇਥੋਂ ਨਾ ਡਰ। ਇਹ ਲੈ।
ਠੀਕ ਆ।
ਬਸ ਹੁਣ ਮੈਂ ਕਿਵੇਂ
ਨਹੀਂ ਨਹੀਂ
ਨਾ ਤੈਂ ਕਿੰਨਾ ਗਿਆ ਬਾਪੇ?
ਕਰਾਂ
ਬਸ ਠੀਕ ਹੈ ਰਾਜੂ ਮੈਂ
12
ਉਹ
ਗਲਤ ਮੰਗਿਆ
12 ਗਿਆ 7 ਤੋਂ 9 ਕਰ 11000 ਰੁਪਿਆ ਦੇ
ਬੰਦਾ ਵੱਧ ਨਹੀਂ ਜਾਂਦਾ ਨਾ ਪਾ ਦੇ 9000
ਉਹ ਯਾਰ ਫਿਰ
ਦੇ ਯਾਰ
ਉਹਦਾ ਮੂੰਹ ਮੰਗੇ ਮੁੱਲ ਹੋ ਗਏ ਯਾਰ ਹੁਣ ਇਹ ਦੂਰ
ਸੌਦੇ ਵਾਲੀ ਗੱਲ ਨਾ ਕਰ ਸੌਦੇ ਵਾਲੀ ਗੱਲ ਨਾ ਕਰ
ਉਹ ਮੂੰਹ ਮੰਗੇ ਕਿਉਂ ਆਪਾਂ ਨੇ
ਵੀਰੇ ਐ ਕੀ ਫਿਰ ਛੋਟਾ ਉਹ ਚੱਲ ਕਾਹਨੂੰ ਸਾਢੇ ਨੌ ਹਜ਼ਾਰ ਦੀ ਪੱਠ
12 ਦਾ ਹੁਣ ਮੰਗੀ ਯਾਰ ਰਾਜੂ ਜਾਇਜ਼ ਪੈਸੇ ਮੰਗੇ ਯਾਰ
ਨਹੀਂ ਨਹੀਂ ਭਾਈ ਰਹਿਣ ਦੇ ਉਹ ਰਹਿਣ ਦੇ
ਉਹ ਸਾਢੇ ਨੌ ਦੀ ਗੱਲ ਠੀਕ ਆ ਸਾਢੇ ਲੈ
ਨਹੀਂ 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 ਉਹ ਨਹੀਂ
ਆ ਛੋੜ ਕਰ
ਚੱਕ ਲੈ ਚੱਲ ਫਿਰ
ਬਾਬਾ ਉਹ ਨਹੀਂ
ਠੀਕ ਆ ਉਹ ਵੀ ਬਾਬਾ ਫੜ
ਲੈਣੇ ਨੇ ਸਾਢੇ ਨੌ।
ਛੋਟ ਉੱਪਰ ਕਰ ਲੋ ਫਿਰ ਚੱਲ ਦਸ ਦੀ ਕਰ ਦੇ।
ਉਹ ਕੋਲੀਆਂ ਗੱਲਾਂ
ਉਹ ਨਹੀਂ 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 ਹੁਣ ਨਹੀਂ ਆਉਂਦਾ
ਜਮਾ ਹੀ ਲੋਟ ਆ ਹੁਣ ਬਾਈ ਬਸ ਦੱਸ ਤੇ।
ਨਹੀਂ ਮੈਂ ਗੱਲ ਇੱਕ ਮਿੰਟ ਇੱਕ ਮਿੰਟ। ਦਸ ਬੰਦੇ ਹੈਗੇ ਮੂੰਹ ਮੱਥੇ ਲੱਗਣ ਵਾਲੇ ਸੁਣ ਲੈ ਗੱਲ ਆਪਾਂ ਨੇ ਗੱਲ ਜਾਇਜ਼ ਕਰੀ ਆ
ਆ ਕਿਧਰੇ ਪਾਸਾ ਨਾਲ ਕਿਧਰੇ
ਉਹ ਚੱਲ ਠੀਕ ਆ 500 ਹੋਰ ਪਾ ਦੇ ਕੋਈ ਨਾ।
ਖੁਸ਼ ਆ ਤੂੰ ਇਹ ਤੂੰ ਛੋੜ ਕਰ ਹੁਣ।
ਚੱਲ ਠੀਕ ਆ
ਛੋੜ ਕਰ ਉਹਨੂੰ।
ਆ ਹੜ ਲਾ ਜਾ ਤਾਂ ਗਣ ਪੈਸੇ
ਰੱਜ ਵੀ
200 ਦਾ ਦਿੰਦੇ।
ਹੁਣ ਤਾਂ 300 ਦੇਊ ਬਾਬਾ ਖੁਸ਼ ਹੋ ਕੇ ਪੁਈ ਚਾੜਤੀ ਹਲਾਰੇ ਦੇਤੇ ਬਾਬੇ ਨੂੰ ਨਜ਼ਾਰੇ ਤਿੰਨ ਚਾਰ ਪੰਜ ਵੀਡੀਓ ਬਣਾ ਬਈ 6 7 8 9 10000 ਬਈ।
ਆ ਬੱਕਰਾ ਕੱਢੀ ਮਾੜਾ ਬਾਹਰ
ਦਿਖਾਈ ਦੀ ਵੀਡੀਓ ਬਣਾਈ ਪੜਦੀ ਨਾ ਨਹੀਂ ਉਹ ਕੱਢ ਕੇ।
ਪਾਠੇ ਚੱਲਿਆ ਉਹਦਾ
ਆਪ ਤਾਂ ਗਈ ਉਹ
ਲੈ ਵੀ ਗਏ ਚੋਰਾਂ ਦੇ ਮੋਰ ਪੈ ਗਏ।
ਉਹ ਤਾਂ ਗਈ ਉਹ ਤਾਂ
ਉਹਦਾ ਕਦੇ
ਪਤਾ ਨਹੀਂ ਹੋਰ ਪੈ ਗਈ
ਪਰਦਾ ਤਾਂ ਖੜਨ ਨਹੀਂ ਦਿੱਤੇ ਉਹਨਾਂ ਨੇ
ਹੈ ਆ ਬੱਕਰਾ ਰਿਆਸਤ ਲਈ ਬੱਕਰਾ ਦਿਖਾਓ ਜੀ ਇਸਕੋ ਬੱਕਰਾ ਦਿਖਾਓ ਖਾਨ ਸਾਹਿਬ ਕੋ ਬੱਕਰਾ ਦਿਖਾਵਾਂਗੇ ਛੋੜ ਤਾਂ ਕਰ ਦੇ ਤੈਨੂੰ ਖੁਸ਼ ਆ ਤਾਂ ਮੈਨੂੰ ਇਹਨੂੰ ਛੋੜ ਕਰ ਦੇ ਗਲਤ
ਲੈ ਬਾਬੇ 500 ਛੋੜ 500 ਛੋੜ ਓਹੋ ਕਿੰਨੇ ਰੱਖ ਲੈ ਰੱਖ
ਬਈ ਆਏ ਨਾ ਓਏ ਆਏ ਨਾ
ਕੰਮ ਨਾ ਕਰ ਉਹ ਕਹਿੰਦਾ
ਲੈ ਤੂੰ ਐ ਕਰ ਇੱਕ
ਆਏ ਨਾ ਕਰ
ਰੱਖ ਲਾ ਉਹ ਸੌ ਤਾਂ
ਮਿੰਟ
ਓਏ ਉਹ ਇੰਨਾ ਇੰਨਾ ਕੁ ਤਾਂ ਸੌਦਾ ਉਹ ਸੌਦਾ ਤਾਂ ਇੰਨਾ ਕੁ ਕਰਿਆ ਆਪਾਂ ਨੇ ਠੀਕ ਹੈ ਨਾ
ਛੱਡ ਦੇ ਓਏ ਰੱਖ ਲਾ ਉਹ ਕਹਿੰਦਾ ਰੱਖ ਲੈ ਤੂੰ ਜੋ ਗੱਲ ਕੋਈ ਨਹੀਂ
ਚਲੋ ਇਹ ਤਾਂ ਯਾਰ ਇਹ ਤਾਂ ਤਲ ਕੇ ਖਾ ਲਾਂਗੇ ਅਸੀਂ ਮਨਜਿੰਦਰ ਇਹਦਾ ਦੇ ਇਹਦਾ ਦੇ 6500 ਰੁਪਿਆ ਉਹ ਤਲ ਕੇ ਖਾ ਲਾਂਗੇ ਛੋਟਾ
ਸੌਦਾ ਤਾਂ ਪੂਰਾ ਕਰਿਆ
ਨਾ
ਕਿੰਨੇ ਦਾ ਇਹ
ਕਿਆ ਰੁਪਈਆਂ ਦਾ
ਉਹ ਰਿਆਸਤ ਬਾਈ ਨਾ ਹੋ ਕਰਿਆ ਕਰ
ਕਿਆ ਰੁਪਈਆਂ ਦਾ ਕਿਆ ਰੁਪਈਆਂ ਦਾ ਬਾਈ
ਬੋਲ ਉਹ ਬੋਲੋ ਯਾਰ ਉਹ 10 ਕਿਲੋ ਮੀਟ ਆ 10 ਕਿਲੋ ਮੀਟ ਤੋਂ ਵੱਧ ਹੈ ਨਹੀਂ ਇਹ ਚ
ਪੱਠਾਂ ਬਹੁਤ ਸ਼ਕੀਨ ਗੱਡੀਆਂ ਨੇ ਅੱਜ ਪੱਠਾਂ ਬਹੁਤ ਸ਼ਕੀਨ ਤੀਆਂ ਕਿੰਨੇ
ਕਿੰਨੇ
ਕਿੰਨੇ ਦਾ ਕਹਿੰਦਾ
ਕਰੇ।
ਕਿੰਨੇ ਚਾਚਾ
ਉਹ ਭਾਈ 18000 ਰੁਪਇਆ ਬੋਲਦਾ ਮੁੰਡਾ।
ਚੱਲ ਪ- ਹੁਣ ਪਿਆ ਦੇ ਹੁਣ।
ਐ ਤਾਂ ਨਹੀਂ ਹੈ ਰੇਟ।